ਇਸ ਦੇ ਨਾਲ ਹੀ ਕੁਝ ਹੋਰ ਖਾਸ ਖਬਰਾਂ ਦਾ ਰੁਖ। ਪੰਜਾਬ ਦੇ ਵਿੱਚ ਝੋਨੇ ਦੀ ਫਸਲ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ ਔਰ ਇਸੇ ਦੇ ਤਹਿਤ ਖੇਤੀਬਾੜੀ ਮੰਤਰੀ gurmeet singh khuddian ਨੇ ਕਿਸਾਨਾਂ ਨੂੰ ਦਿੱਤੀ ਜਾਣ ਵਾਲੀਆਂ ਤਮਾਮ ਸਹੂਲਤਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਸਾਡਾ ਵਿਭਾਗ ਕਿਸਾਨਾਂ ਨੂੰ ਸਹੀ ਸਮੇਂ ਤੇ ਬਿਜਲੀ ਮੁਹੱਈਆ ਕਰਵਾਉਣ ਦੇ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਹੈ। ਕਿਸਾਨਾਂ ਨੂੰ ਪਾਣੀ ਵੀ ਸਹੀ ਸਮੇਂ ਮਿਲ ਰਿਹਾ ਹੈ। ਉਹਨਾਂ ਨੇ ਕਿਸਾਨਾਂ ਨੂੰ ਸਿੱਧੀ ਬਿਜਾਈ ਕਰਨ ਦੀ ਅਪੀਲ ਕੀਤੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਨਕਲੀ ਖਾਦ ਵੇਚਣ ਵਾਲਿਆਂ ਨੂੰ ਬੰਦ ਕਰਕੇ ਬਲੈਕ ਲਿਸਟ ਕਰ ਦਿੱਤਾ ਗਿਆ ਹੈ।
ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈਗਾ। ਫਿਲਹਾਲ ਦੀ ਘੜੀ ਕੁਝ ਜ਼ਿਲ੍ਹਿਆਂ ਨੂੰ ਇਜਾਜ਼ਤ ਦਿੱਤੀ ਗਈ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਜਾਏਗੀ। ਪੰਜਾਬ ਸਰਕਾਰ ਇਸ ਵਾਰ ਕੋਸ਼ਿਸ਼ ਕਰ ਰਹੀ ਹੈ ਕਿ ਸਿੱਧੀ ਬਿਜਾਈ ਦੇ ਜ਼ਰੀਏ ਔਰ ਦੂਸਰਾ ਜਿਹੜੀ ਬਾਸਮਤੀ ਦੀ ਕਿਸਮ ਹੈ ਉਸ ਨੂੰ ਵਧਾਵਾ ਦਿੱਤਾ ਜਾਵੇ। ਗੱਲਬਾਤ ਕਰਾਂਗੇ ਪੰਜਾਬ ਦੇ ਖੇਤੀਬਾੜੀ ਮੰਤਰੀ gurmeet singh khuddian ਜੀ ਨਾਲ। ਖੁੱਡੀਆਂ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ? ਪਹਿਲਾਂ ਤਾਂ ਡਿਪਾਰਟਮੈਂਟ ਦੀਆਂ ਕੀ ਕੀ ਤਿਆਰੀਆਂ ਨੇ ਤੁਹਾਡੇ ਦੀਆਂ, ਕਿਉਂਕਿ ਹਾਲੇ ਤੱਕ ਤਾਂ ਕੁਝ ਜ਼ਿਲ੍ਹਿਆਂ 'ਚ ਸ਼ੁਰੂ ਹੋਈ ਹੈ, ਹਫ਼ਤੇ ਤੱਕ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਣੀ ਹੈ।
ਸਾਡੀ ਪਹਿਲਾਂ ਖੇਤੀਬਾੜੀ ਮਹਿਕਮੇ ਵੱਲੋਂ, ਪੰਜਾਬ ਸਰਕਾਰ ਵੱਲੋਂ ਸਿੱਧੀ ਬਿਜਾਈ 'ਤੇ ਜ਼ੋਰ ਦਿੱਤਾ ਗਿਆ, ਜਿਹਦੇ 'ਤੇ ਅਸੀਂ 1500 ਰੁਪਈਆ ਪਰ ਏਕੜ ਦੇਣਾ ਹੈ। ਸਾਡਾ ਵੱਧ ਤੋਂ ਵੱਧ ਆ ਵੀ ਉਸ ਤਰ੍ਹਾਂ ਉਹਦੀ ਬਿਜਾਈ ਕੀਤੀ ਜਾਵੇ ਜਿਹਦੇ ਨਾਲ ਪਾਣੀ ਦੀ ਬਹੁਤ ਬਚਤ ਹੋ ਜਾਂਦੀ ਹੈ। ਤਕਰੀਬਨ 30-35% ਦੇ ਨੇੜੇ ਪਾਣੀ ਦੀ ਬਚਤ ਰਹਿੰਦੀ ਹੈ ਉਹਦੇ ਨਾਲ। ਔਰ ਉਹਦੇ ਨਾਲ ਹੀ ਬਾਸਮਤੀ ਜਿਹੜਾ ਕਿਸਮਾਂ ਹੈਗੀਆਂ, ਜ਼ਿਮੀਂਦਾਰ ਨੂੰ ਉਹਦੀ ਆਮਦਨ ਵੀ ਚੰਗੀ ਹੈ, ਨਾਲ ਥੋੜ੍ਹਾ ਉਹਦੇ 'ਚ ਖਾਦਾਂ ਖੂਦਾਂ ਦੀ ਵਰਤੋਂ ਘੱਟ ਹੁੰਦੀ ਹੈ, ਪਾਣੀ ਦੀ ਵਰਤੋਂ ਵੀ ਘੱਟ ਹੁੰਦੀ ਹੈ। ਸਾਡਾ ਜ਼ੋਰ ਜ਼ਿਆਦਾ ਉਸ ਪਾਸੇ ਹੈ। ਵੈਸੇ ਜਿਹੜੀ ਸਰਕਾਰ ਵੱਲੋਂ ਬਿਜਲੀ ਦਾ ਪ੍ਰਬੰਧ ਆ ਪੂਰਾ ਕੀਤਾ ਗਿਆ। ਨਹਿਰਾਂ ਵਿੱਚ ਵੀ ਪਾਣੀ 11 ਤਰੀਕ ਨੂੰ ਛੱਡ ਦਿੱਤਾ ਗਿਆ ਸੀ ਵੀ ਕੋਈ ਇਹੋ ਜਿਹੀ ਦਿੱਕਤ ਨਾ ਆਵੇ, 15 ਤਰੀਕ ਤੋਂ ਸਾਰੇ ਝੋਨਾ ਲਾਉਣ ਲੱਗ ਜਾਣਗੇ। ਸਾਡੀਆਂ ਜਿਹੜੀਆਂ ਵੈਸੇ ਸਰਕਾਰ ਵੱਲੋਂ, ਮੇਰੇ ਵੱਲੋਂ ਨਿੱਜੀ ਤੌਰ 'ਤੇ ਵੀ ਬੇਨਤੀ ਹੈ ਕਿਸਾਨ ਵੀਰਾਂ ਨੂੰ ਕਿ ਅਸੀਂ ਉਹ ਫਸਲਾਂ, ਅਸੀਂ ਉਹ ਕਿਸਮਾਂ ਬੀਜੀਏ ਜਿਹੜੀਆਂ ਘੱਟ ਦਿਨ, ਜਿਹੜੀਆਂ ਤਕਰੀਬਨ 3 ਕੁ ਮਹੀਨਿਆਂ ਵਿੱਚ, 100 ਦਿਨ ਦੇ ਵਿੱਚ ਵਿੱਚ ਪਲ ਜਾਂਦੀਆਂ, ਜਿਹਦੇ 'ਤੇ ਸਾਡੀ ਆਪਦੀ ਐਨਰਜੀ ਵੀ ਘੱਟ ਲੱਗਦੀ ਹੈ, ਪਾਣੀ ਵੀ ਘੱਟ ਦੇਣਾ ਪੈਂਦਾ ਹੈ, ਉਹਨਾਂ ਨੂੰ ਸੰਭਾਲਣਾ ਵੀ ਸੌਖਾ ਹੋ ਜਾਂਦਾ।
ਜਾਅਲੀ ਖਾਦਾਂ ਦਾ ਮਾਮਲਾ ਬਹੁਤ ਪਨਪਿਆ, DAP ਕਹਿੰਦੇ ਜਾਅਲੀ ਆ ਰਹੀ ਹੈਗੀ, ਬਹੁਤ ਸਾਰੀਆਂ ਖਾਦਾਂ ਜਾਅਲੀ ਆ ਰਹੀਆਂ ਨੇ, ਰੇਹਾਂ ਸਪਰੇਆਂ ਦਾ ਵੀ ਜਾਅਲੀ ਦਾ ਮਾਮਲਾ ਆਇਆ, ਉਸ ਚੀਜ਼ ਨੂੰ ਲੈ ਕੇ ਕੋਈ ਡਿਪਾਰਟਮੈਂਟ ਨੇ ਕਾਰਵਾਈ ਕੀਤੀ ਹੈ?
ਜਿਹੜੀਆਂ ਇੱਕ ਮੋਹਾਲੀ ਵਿੱਚ ਜ਼ਿਆਦਾ ਪਾਇਆ ਗਿਆ ਸੀ ਇਹ, ਅਤੇ ਉਹਦੇ 'ਤੇ ਸਖਤੀ ਨਾਲ ਕਾਰਵਾਈ ਹੈ। ਜਿਹੜਾ ਮਾਲ ਵੀ ਰੀਪਲੇਸ ਹੋਣਾ ਹੈਗਾ ਅਤੇ ਉਸ ਮਿਲ ਜਿਹੜੀ ਕੰਪਨੀ ਉਹਨੂੰ ਵੀ ਬਲੈਕ ਲਿਸਟ ਕਰ ਦੇਣਾ ਸਾਡੇ ਮਹਿਕਮੇ ਵੱਲੋਂ।
ਇਹ ਮਾਰਕਫੈਡ ਨੇ ਖਰੀਦੀ ਹੋਈ ਸੀਗੀ ਜਿਹੜੀ ਵੀ ਕੰਪਨੀ ਤੋਂ। ਖੇਤੀਬਾੜੀ ਜਿਹੜਾ ਡਿਪਾਰਟਮੈਂਟ ਮਹਿਕਮਾ ਨਾ, ਇਹਨਾਂ ਨੇ ਤਾਂ ਉਹਦੀ ਜਿਹੜੀ ਅਸੀਂ ਆਪਦਾ ਚੈੱਕਅਪ ਕਰ ਸਕਦੇ ਹਾਂ। ਸਾਡੇ ਚੀਫ ਜਿਹੜੇ ਨੇ ਜ਼ਿਲ੍ਹਿਆਂ 'ਚ ਲਾਏ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਪੰਜ ਸੱਤਾਂ ਨੇ ਕੀਤੀਆਂ, ਕੁਛ ਨੇ ਇਹਦੇ 'ਚ ਥੋੜ੍ਹੀ ਜਿਹੀ ਲਾਪਰਵਾਹੀ ਹੈ। ਵੈਸੇ ਦੂਜਿਆਂ 'ਚ ਕੋਈ ਇਹੋ ਜਿਹੀ ਗੱਲ ਆਈ ਨਹੀਂ, ਇਸ ਜ਼ਿਲ੍ਹੇ 'ਚ ਹੀ ਜ਼ਿਆਦਾ ਆਇਆ ਸੀ ਮੋਹਾਲੀ 'ਚ। ਪਰ ਦੂਸਰੇ ਥਾਵਾਂ 'ਤੇ ਅਸੀਂ ਜੇ ਕੋਈ ਇਹਦੇ 'ਚ ਨਲਾਇਕੀ ਵਰਤੂਗਾ, ਉਹਦੇ 'ਤੇ ਵਿਭਾਗੀ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਜਿਹੜੀ ਕੰਪਨੀ ਹੈ ਉਸ ਨੂੰ ਵੀ ਨਹੀਂ ਬਖਸ਼ਿਆ ਜਾਊਗਾ।
ਲੋਕ ਸਭਾ ਇਲੈਕਸ਼ਨ ਦੇ ਵਿੱਚ ਇੱਕ ਡਿਮਾਂਡ ਉੱਠੀ ਕਿ ਜਿਹੜੇ ਖੇਤੀ ਦੇ ਸੰਦ ਹੈ, ਇਹਨਾਂ ਤੋਂ GST ਹਟਾਇਆ ਜਾਵੇ। ਖੇਤੀ ਦੇ ਵਿੱਚ ਜੋ ਵੀ ਖਾਦਾਂ ਇਸਤੇਮਾਲ ਹੁੰਦੀਆਂ ਜਾਂ ਕੋਈ ਵੀ ਮਸ਼ੀਨਰੀ ਇਸਤੇਮਾਲ ਹੁੰਦੀ ਹੈਗੀ। 22 ਤਰੀਕ ਨੂੰ GST council ਦੀ ਮੀਟਿੰਗ ਹੋਣ ਜਾ ਰਹੀ ਹੈ। ਪੰਜਾਬ ਵੱਲੋਂ ਘੱਟੋ ਘੱਟ ਜੋ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਣਗੇ, ਉਹਨਾਂ ਨੂੰ ਇਸ ਚੀਜ਼ ਦੀ ਗੁਜ਼ਾਰਿਸ਼ ਕਰੋਗੇ ਕਿ GST ਦੀ ਮੀਟਿੰਗ ਦੇ ਵਿੱਚ ਇਹ ਮੰਗ ਉਠਾਵੇ ਕਿ ਖੇਤੀਬਾੜੀ ਸੰਦਾਂ ਤੋਂ GST ਹਟਾ ਦਿੱਤੀ ਜਾਵੇ?
ਜਿਹੜੀ ਮੈਂ ਉਹਨਾਂ ਨਾਲ ਗੱਲਬਾਤ ਕਰਕੇ ਵੀ ਹਾਂ, ਸਾਨੂੰ GST ਹਰੇਕ ਥਾਂ ਲਾਈ ਜਾਂਦੀ ਹੈ। ਅਸੀਂ ਲੋਕਾਂ ਲਈ, ਜਿਹੜਾ ਕਿਸਾਨ ਆ ਜਾਂ ਮਜ਼ਦੂਰ ਆ, ਇਹ ਦੇਸ਼ ਦਾ ਨਿਰਮਾਣ ਹੀ ਕਰਦਾ ਹੈਗਾ, ਉਹਦੇ ਵਿੱਚ ਹਿੱਸਾ ਪਾਉਂਦਾ। ਉਹਨਾਂ ਨੂੰ ਬਹੁਤੇ ਟੈਕਸਾਂ ਦੇ ਥੱਲੇ ਰੱਖਿਆ ਜਾਂਦਾ ਅਤੇ ਉਹ ਪਹਿਲਾਂ ਹੀ ਉਹਦੀ ਸਥਿਤੀ ਬਹੁਤੀ ਚੰਗੀ ਨਹੀਂ, ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਤੋਂ ਵੀ ਜੇ ਮੁਕਤ ਕੀਤਾ ਜਾਵੇ ਤਾਂ ਵਧੀਆ ਗੱਲ ਆ। ਤੋ ਸਾਡੇ ਜਿਹੜੀ 22 ਤਰੀਕ ਵਾਲੀ ਜਿਹੜੀ ਮੀਟਿੰਗ, ਉਹਦੇ ਵਿੱਚ ਜੋ ਵੀ ਨੁਮਾਇੰਦੇ ਜਾਣਗੇ ਉਹਦੇ ਵਿੱਚ ਗੱਲ ਕਰਨਗੇ।
ਇੱਕ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਆਉਣ ਵਾਲੀ ਹੈ, ਕਿਉਂਕਿ ਵੜਿੰਗ ਸਾਹਿਬ ਦੇ ਵੱਲੋਂ ਅਸਤੀਫਾ ਦਿੱਤਾ ਜਾਣਾ ਲੁਧਿਆਣਾ ਜਿੱਤਣ ਤੋਂ ਬਾਅਦ, ਤਾਂ ਪਾਰਟੀ ਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਨੇ, ਕਿਉਂਕਿ ਤੁਹਾਡਾ ਗ੍ਰਹਿ ਜ਼ਿਲ੍ਹਾ ਜਿਹੜਾ ਉਹ ਉਸ ਵਿਧਾਨ ਸਭਾ ਦਾ ਪੈਂਦਾ ਹੈਗਾ?
ਵੇਖੋ ਜੀ, ਕੋਈ ਵੀ ਚੋਣ ਹੋਵੇ ਪਾਰਟੀ ਦੀਆਂ ਤਿਆਰੀਆਂ ਹੁੰਦੀਆਂ, ਕਿਉਂਕਿ ਇਹ ਤਾਂ ਕੱਲ੍ਹ ਪਰਸੋਂ ਹੀ ਇਸ ਗੱਲ ਦਾ ਹੈ ਵੀ ਹੁਣ ਇਹ ਸੀਟ ਵਿਹਲੀ ਹੋ ਜੂਗੀ। ਮੇਰਾ ਖਿਆਲ 20 ਤਰੀਕ ਨੂੰ ਉਹਨਾਂ ਨੇ
20 ਤਰੀਕ ਤੱਕ ਰਿਜ਼ਾਈਨ ਕਰ।
ਰਿਜ਼ਾਈਨ ਕਰ ਜਾਣੇ ਹੈਗੇ। ਤੋ ਜਦੋਂ ਵੀ ਚੋਣ ਕਮਿਸ਼ਨ ਉਹਨੂੰ ਕਰੂਗਾ ਤਾਂ ਫਿਰ ਉਸ ਮੁਤਾਬਕ ਪਾਰਟੀ ਨੇ ਸਾਰੀਆਂ ਤਿਆਰੀਆਂ ਹੋਣਗੀਆਂ। ਇਹਦੇ ਜਿਹੜੀ ਪਾਰਟੀ ਇਸ ਪੰਜਾਬ ਵਿੱਚ ਰਾਜ ਕਰਦੀ ਹੈ, ਉਹਨੇ ਤਾਂ ਆਪਦੀ ਜ਼ੋਰ ਸ਼ੋਰ ਨਾਲ ਲੜਨਾ ਹੀ ਹੁੰਦਾ।
ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਸੁਖਬੀਰ ਬਾਦਲ ਇਲੈਕਸ਼ਨ ਆ ਜਿਹੜਾ ਗਿੱਦੜਬਾਹਾ ਤੋਂ ਲੜ ਸਕਦੇ ਨੇ।
ਉਹਦੇ 'ਚ ਕੋਈ ਇੰਨਾ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਲੜ ਲੈਣ ਜਾਂ ਕੋਈ ਪੁਰਾਣੇ ਉਹਨਾਂ ਦੇ ਸਰਦਾਰ ਹਰਦੀਪ ਸਿੰਘ ਡਿੰਪੀ ਵੀ ਲੜ ਸਕਦੇ ਆ ਅਤੇ ਜਾਂ ਕੋਈ ਵੀ ਹੈ। ਜੇ ਸੁਖਬੀਰ ਬਾਦਲ ਲੜਨਗੇ ਤਾਂ ਉਸ ਪਰਿਵਾਰਾਂ ਨੂੰ ਵੀ ਥੋੜ੍ਹਾ ਜਿਹਾ ਇਹ ਤਾਂ ਲੱਗੂ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਅਗਾਂਹ ਚਲੋ ਉਹਨਾਂ ਦੇ ਪਾਰਟੀ ਦਾ ਇੰਟਰਨਲ ਮਾਮਲਾ, ਮੈਂ ਉਸ ਬਾਰੇ ਬਹੁਤਾ ਨਹੀਂ ਗੱਲ ਕਹਿ ਸਕਦਾ।
ਪਰ ਤੁਹਾਡੀਆਂ ਤਿਆਰੀਆਂ ਪੂਰੀਆਂ ਹੋਣਗੀਆਂ?
ਵੇਖੋ ਜੀ, ਸਾਡੀ ਪਾਰਟੀ ਦੀ ਤਿਆਰੀ ਤਾਂ ਪੂਰੀ ਹੋਊ। ਚੋਣ ਆ, ਚੋਣ ਤਾਂ ਹਰ ਇੱਕ ਰਾਜਨੀਤਿਕ ਪਾਰਟੀ ਨੇ ਬੜੇ ਜ਼ੋਰ ਸ਼ੋਰ ਨਾਲ ਲੜਨੀ ਹੁੰਦੀ ਹੈ, ਲੜਾਂਗੇ ਜੀ।
ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।